ਜੀ ਅੱਜ ਦੀ ਇਹ ਵੀਡੀਓ ਕਿਸੇ ਐਂਟਰਟੇਨਮੈਂਟ ਪਰਪਸ ਲਈ ਨਹੀਂ ਬਣਾਈ ਜਾ ਰਹੀ ਇੱਕ ਅਵੇਅਰਨੈਸ ਵਾਸਤੇ ਬਣਾਈ ਜਾ ਰਹੀ ਹੈ ਤੁਹਾਡੇ ਚੋਂ ਬਹੁਤ ਸਾਰੇ ਲੋਕਾਂ ਨੂੰ ਪਹਿਲਾਂ ਹੀ ਖੈਰ ਪਤਾ ਹੋਏਗਾ ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦੇ ਬਹੁਤ ਕੰਮ ਆਏਗੀ ਅੱਜ ਦੀ ਡੇਟ ਚ ਸਭ ਤੋਂ ਵੱਡੀ ਚੁਣੌਤੀ ਸਭ ਤੋਂ ਵੱਡੀ ਮੁਸ਼ਕਿਲ ਹੈ ਸਾਈਬਰ ਕ੍ਰਾਈਮ ਜਾਂ ਸਾਈਬਰ ਫਰਾਡ ਕਹਿੰ ਲੋ ਬਹੁਤ ਸਾਰੇ ਅਣਪੋੜ ਲੋਕ ਅਣਜਾਣ ਲੋਕਾਂ ਦਾ ਸ਼ਿਕਾਰ ਹੋ ਰਹੇ ਨੇ ਛੋਟੀਆਂ-ਮੋਟੀਆਂ ਠੱਗੀਆਂ ਬਾਰੇ ਰੋਜ਼ ਤੁਸੀਂ ਸੁਣਦੇ ਪੜ੍ਹਦੇ ਰਹਿੰਦੇ ਪਰ ਮੈਂ ਬਹੁਤ ਅਹਿਮ ਗੱਲਾਂ ਦੋ ਤਿੰਨ ਕਰਨੀਆਂ ਤੁਹਾਡੇ ਨਾਲ ਸਭ ਤੋਂ ਪਹਿਲਾ ਫਰਾਡ ਜਿਹੜਾ ਅੱਜ ਕੱਲ ਬਹੁਤ ਪਪੂਲਰ ਹੈ ਔਰ ਲੋਕ ਕਬਰਾ ਜਾਂਦੇ ਨੇ ਸੁਣ ਕੇ ਘਰੇ ਫੋਨ ਆਉਂਦਾ ਹੈ ਕਿ ਤੁਸੀਂ ਕਿੱਥੇ ਹੋ ਤੁਹਾਡਾ ਮੁੰਡਾ ਕਿੱਥੇ ਹੈ ਮੈਂ ਕਹਿੰਦਾ ਜੀ ਘਰੋਂ ਕਾਲਜ ਗਿਆ ਹੈ ਜਾਂ ਕੰਮ ਤੇ ਗਿਆ ਹੈ ਤੁਹਾਨੂੰ ਪਤਾ ਤੁਹਾਡਾ ਮੁੰਡਾ ਅਰੈਸਟ ਹੋ ਗਿਆ ਸਾਡੇ ਕੋਲ ਸਾਡੀ ਕਸਟਡੀ ਚ ਕਰਦੇ ਕਬਰਾ ਜਾਂਦੇ ਨੇ ਕੀ ਕੀਤਾ ਸਾਡੇ ਮੁੰਡੇ ਨੇ ਜੀ ਕਹਿੰਦੇ ਤੁਹਾਨੂੰ ਪਤਾ ਕਿ ਇਹਨਾਂ ਦੇ ਨਾਲ ਤਰਾ ਫੜਦਾ ਸੀ ਅਸੀਂ ਗੱਡੀ 'ਚੋਂ ਫੜਿਆ ਡਰੱਗਸ ਫੜੇ ਗਏ ਨੇ ਹਥਿਆਰ ਫੜੇ ਗਏ ਨੇ ਮਤਲਬ ਕਈ ਤਰ੍ਹਾਂ ਦੀਆਂ ਗੱਲਾਂ ਕਹਿੰਦੇ ਨੇ ਤੇ ਉਹ ਮਾਂ ਪਿਓ ਕਬਰਾ ਜਾਂਦੇ ਨੇ ਖਾਸ ਤੌਰ ਤੇ ਫੋਨ ਪਿਓ ਨੂੰ ਆਉਂਦਾ ਹੈ ਜੇ ਪਿਓ ਕਬਰ ਆ ਜਾਂਦਾ ਦੱਸੋ ਜੀ ਕਿਵੇਂ ਕਰਨਾ ਐ ਇੰਨੇ ਪੈਸੇ ਇੱਥੇ ਭੇਜੋ ਸੀ ਤੁਹਾਡੇ ਮੁੰਡੇ ਨੂੰ ਛੱਡ ਦਿਆਂਗੇ ਹਨਾ ਇਹ ਕੇ ਫਰਾਡ ਹੈ ਇਹ ਬਿਲਕੁਲ ਸਮਝੋ ਕਿ ਜਦੋਂ ਇਦਾਂ ਦੀ ਕਾਲ ਆਉਂਦੀ ਕੋਈ ਤੁਹਾਨੂੰ ਘਰ ਘਰ ਦੀ ਇਦਾਂ ਦੀ ਕਾਲ ਨਹੀਂ ਕਰਦਾ ਕੋਈ ਨਹੀਂ ਤੁਹਾਡੇ ਮੋਬਾਈਲ ਤੇ ਗੱਲਬਾਤ ਦਾ ਅੰਦਾਜ਼ ਹੀ ਵੱਖਰਾ ਹੁੰਦਾ ਜੇ ਤੁਹਾਡਾ ਕਦੇ ਕੋਈ ਬੱਚਾ ਇਸ ਤਰ੍ਹਾਂ ਮੁਸੀਬਤ ਚ ਪੋਵੇ ਔਰ ਦੂਸਰਾ ਜਿਹੜਾ ਸਭ ਤੋਂ ਖਤਰਨਾਕ ਫਰਾਡ ਹੋ ਰਿਹਾ ਹੈ ਉਹ ਇਹ ਹੋ ਰਿਹਾ ਜੀ ਕਿ ਡਿਜੀਟਲ ਅਰੈਸਟ ਬਹੁਤ ਰੇਅਰ ਲੋਕਾਂ ਨਾਲ ਜੀ ਹੋਇਆ ਪਰ ਹੋ ਰਿਹਾ ਤੁਹਾਨੂੰ ਕਹਿੰਦੇ ਆ ਕਿ ਤੁਹਾਡੇ ਤੇ ਆ ਚਾਰਜਸ ਲੱਗੇ ਐ ਅਸੀਂ ਫੁਲਾਨੀ ਏਜੰਸੀ ਤੋਂ ਬੋਲ ਰਹੇ ਹਾਂ ਤੁਹਾਨੂੰ ਡਿਜੀਟਲ ਅਰੈਸਟ ਕਰ ਲਿਆ ਮਤਲਬ ਤੁਸੀਂ ਉਹ ਟੈਕਨੀਕਲੀ ਸਾਡੇ ਅਰੈਸਟ ਵਿੱਚੋਂ ਜਦ ਤੱਕ ਤੁਹਾਡਾ ਫੋਨ ਚੱਲਦਾ ਹੈ ਜਾਂ ਤੁਸੀਂ ਲੈਪਟਾਪ ਤੇ ਸਾਡੇ ਨਾਲ ਆ ਜਾਓ ਜਦ ਤੱਕ ਸਾਡੇ ਨਾਲ ਕਨੈਕਟਡ ਹੋ ਉਦੋਂ ਤੱਕ ਤੁਸੀਂ ਸੇਫ ਹੋ ਜੇ ਤੁਸੀਂ ਫੋਨ ਬੰਦ ਕੀਤਾ ਜਾਂ ਲੈਪਟਾਪ ਬੰਦ ਕੀਤਾ ਤਾਂ ਤੁਹਾਡੇ ਘਰੇ ਰੇਡ ਹੋ ਜਾਏਗੀ ਤੁਹਾਡੇ ਘਰਦਿਆਂ ਨੂੰ ਚੁੱਕ ਕੇ ਲੈ ਜਾਵਾਂਗੇ ਤੁਹਾਡਾ ਪਰਿਵਾਰ ਸਾਰਾ ਮੁਸੀਬਤ 'ਚ ਆ ਜਾਏਗਾ ਸੋ ਇਹ ਇਸ ਤਰ੍ਹਾਂ ਵੀ ਫਸਾਉਂਦੇ ਨੇ ਡਿਜੀਟਲ ਅਰੈਸਟ ਨਾਂ ਦੀ ਕੋਈ ਚੀਜ਼ ਦੁਨੀਆ 'ਚ ਨਹੀਂ ਜੇ ਕਦੇ ਕੋਈ ਇਦਾਂ ਦਾ ਫੋਨ ਆਵੇ ਸਮਝੋ ਫਰਾਡ ਹੋ ਰਿ ਅਰ ਤੀਸਰੀ ਬਹੁਤ ਹੀ ਡੇਂਜਰਸ ਗੱਲ ਹੈ ਫੋਨ ਤੋਂ ਕਾਲ ਆਉਂਦੀ ਹੈ ਕਈ ਵਾਰੀ ਮੁੰਡਿਆਂ ਦੇ ਨਾਂ ਤੇ ਕਈ ਵਾਰੀ ਅੱਜਕੱਲ ਬੇਟੀਆਂ ਦੇ ਨਾਂ ਤੇ ਆਉਣ ਲੱਗ ਪਈ ਹੈ ਕਿ ਤੁਹਾਡੀ ਬੇਟੀ ਕਿੱਥੇ ਹੈ ਕਹਿੰਦੇ ਜੀ ਕੈਨੇਡਾ ਗਈ ਹੈ ਕਾਦੇ ਵਾਸਤੇ ਕਹਿੰਦੇ ਪੜਨ ਵਾਸਤੇ ਗਈ ਹੋਈ ਹੈ ਕਹਿੰਦੇ ਤੁਹਾਨੂੰ ਪਤਾ ਉੱਥੇ ਕੀ ਕਰ ਰਹੀ ਹੈ ਕਹਿੰਦੇ ਉਹ ਐਦਾਂ ਗੰਦੇ ਕੰਮਾਂ 'ਚ ਫੜੀ ਗਈ ਹੈ ਅਸੀਂ ਹੁਣ ਉਹ ਅਰੈਸਟ ਕੀਤਾ ਫਰਾਨੇ ਹੋਟਲ 'ਚ ਫੜੀ ਹੈ ਮਾਹ ਪਿਓ ਘਬਰਾ ਜਾਂਦੇ ਨੇ ਆ ਪਿੱਛੇ ਤਾਂ ਖਬਰ ਆਈ ਇੱਕ ਇਸ ਤਰ੍ਹਾਂ ਦਾ ਫੋਨ ਆਇਆ ਤੇ ਬਿਚਾਰੀ ਮਾਂ ਨੇ ਅਜੇ ਇੰਨੀ ਗੱਲ ਹੀ ਸੁਣੀ ਕਿ ਤੁਹਾਡੀ ਬੇਟੀ ਇਹੋ ਜੇ ਕਮਾਚ ਫੜੀ ਗਈ ਉਹਨੂੰ ਹਾਰਟ ਅਟੈਕ ਆ ਗਿਆ ਉਹਦੀ ਡੈਥ ਹੋ ਗਈ ਬਿਚਾਰੀ ਸੋ ਇਹ ਫਰਾਡਸਟਰਸ ਜਿਹੜੇ ਹੈਗੇ ਨੇ ਇਹਨਾਂ ਨੇ ਤਾਂ ਨਹੀਂ ਹਟਣਾ ਆਪਾਂ ਅਵੇਅਰ ਹੋਈਏ ਆਪਣੇ ਨਾਲ ਦੀਆਂ ਨੂੰ ਅਵੇਅਰ ਕਰੀਏ ਇਸ ਤਰ੍ਹਾਂ ਦੀ ਕੋਈ ਵੀ ਕਾਲ ਤੁਹਾਨੂੰ ਬਾਹਰੋਂ ਆਉਂਦੀ ਸਮਝੋ ਤੁਹਾਨੂੰ ਲੁੱਟਣ ਤੇ ਠੱਗਣ ਵਾਸਤੇ ਆ ਰਹੀ ਹੈ ਆਪਣੇ ਬੱਚਿਆਂ ਤੇ ਟਰਸਟ ਕਰੋ ਉਹਨਾਂ ਨੂੰ ਕਾਲ ਕਰਨ ਦੀ ਕੋਸ਼ਿਸ਼ ਕਰੋ ਬਾਈ ਚਾਂਸ ਉਹਨਾਂ ਦਾ ਹੈਕ ਹੋ ਗਿਆ ਹੈ ਬੰਦ ਵੀ ਹੋ ਸਕਦਾ ਹੈ ਆਲੇ ਦੋਲੇ ਪਤਾ ਕਰੋ ਪਰ ਘਬਰਾਟ ਚਾ ਕੇ ਕੋਈ ਡਿਸੀਜਨ ਨਾ ਲਓ ਨਾ ਘਬਰਾਓ ਨਾ ਕਿਸੇ ਨੂੰ ਪੈਸੇ ਦਿਓ ਇਸ ਤਰ੍ਹਾਂ ਦੇ ਫਰਾਡਸ ਅੱਜਕਲ ਬੜੇ ਹੋ ਰਹੇ ਨੇ ਮੇਰਾ ਦਿਲ ਕਰਦਾ ਸੀ ਕਿ ਜਿਹੜੇ ਅਵੇਅਰ ਅਜੇ ਨਹੀਂ ਇਨ੍ਹਾਂ ਫਰਾਡਸ ਤੋਂ ਮੈਂ ਉਹਨਾਂ ਨੂੰ ਜ਼ਰੂਰ ਦੱਸਾਂ ਸੋ ਪਲੀਜ਼ ਅੱਗੇ ਤੋਂ ਅੱਗੇ ਨੂੰ ਸਪਰੈਡ ਕਰੋ ਸਾਰਿਆਂ ਨੂੰ ਅਵੇਅਰ ਕਰੋ ਬੱਚੇ ਧੀ ਪੁੱਤ ਸਭ ਨੂੰ ਬੜੇ ਪਿਆਰੇ ਹੁੰਦੇ ਨੇ ਬੜੇ ਕੀਮਤੀ ਹੁੰਦੇ ਨੇ ਧੰਨਵਾਦ ਜੀ